ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਦੇ ਮਾਰਕੀਟ ਵਿੱਚ ਨਿਕਲੋ ਆਪਣੇ ਟਰੈਕਟਰ ਦੇ, ਬਾਈਕ ਦੇ, ਕਾਰ ਦੇ ਪੁਰਜੇ ਲੈਣ ਵਾਸਤੇ, ਮਾਰਕੀਟ ਵਿੱਚੋਂ ਦੋ ਲਫ਼ਜ਼ ਤੁਹਾਡੇ ਸਾਹਮਣੇ ਆਉਣਗੇ। ਸਪੇਅਰ ਪਾਰਟ ਦੀ ਦੁਕਾਨ ਤੇ ਜਾਓਗੇ, ਦੋ ਲਫ਼ਜ਼ ਸੁਣਨ ਵਾਸਤੇ ਮਿਲਣਗੇ। ਆਹ ਜਿਹੜਾ ਪੁਰਜਾ ਹੈ ਇਹ ਜੈਨੂਅਨ ਹੈ, ਓਰੀਜਨਲ ਹੈ, ਪਰ ਆਹ ਜਿਹੜਾ ਪੁਰਜਾ ਹੈ ਨਾ, ਇਹ ਆਫਟਰ ਮਾਰਕੀਟ ਹੈ। ਹੁਣ ਫੈਸਲਾ ਤੁਹਾਡਾ ਹੈ ਵੀ ਤੁਸੀਂ ਆਫਟਰ ਮਾਰਕੀਟ, ਮੇਰਾ ਮਤਲਬ ਜਿਹੜਾ ਥੋੜਾ ਡੁਪਲੀਕੇਟ ਹੈ, ਉਹਦੇ ਅੰਦਰ ਓਨੀ ਪਿਓਰਟੀ ਨਹੀਂ ਹੈ ਜਿੰਨੀ ਜੈਨੂਅਨ ਦੇ ਅੰਦਰ ਹੈ, ਆਫਟਰ ਮਾਰਕੀਟ ਪੁਰਜਾ ਲਿਆਉਣਾ ਹੈ ਜਾਂ ਤੁਸੀਂ ਜੈਨੂਅਨ ਪੁਰਜਾ ਖਰੀਦ ਕੇ ਲਿਆਉਣਾ ਹੈ। ਤੁਹਾਡੇ ਕੋਲ ਜਿਹੜੀ ਕਾਰ ਹੈ ਉਹ ਮਹਿੰਗੀ ਕਾਰ ਹੋਵੇ, ਮਰਸਡੀ ਹੈ, B M W ਹੈ, ਫਰਾਰੀ ਹੈ, ਬੈਂਟਲੀ ਹੈ, ਕੋਈ ਹੋਰ ਮਹਿੰਗੀ ਕਾਰ ਹੋਵੇ, ਅਚਾਨਕ ਖਰਾਬ ਹੋ ਗਈ, ਦੋ ਚਾਰ ਸਾਲ ਚਲਾਈ, ਅਚਾਨਕ ਖਰਾਬ ਹੋ ਗਈ, ਗਰੰਟੀ ਵਾਰੰਟੀ ਉਹਦੀ ਚਲੀ ਗਈ। ਕਈਆਂ ਕਾਰਾਂ ਦੀ ਤੇ ਵੈਸੇ ਮਹਿੰਗੀਆਂ ਕਾਰਾਂ ਦੀ ਲਾਈਫ ਟਾਈਮ ਵਾਰੰਟੀ ਹੁੰਦੀ ਹੈ। ਖੈਰ, ਮੈਂ ਗੱਲ ਕਰ ਰਿਹਾ ਕੇਵਲ ਸਮਝਾਉਣ ਵਾਸਤੇ, ਉਦਾਹਰਣ ਬਣਾ ਰਿਹਾ। ਤੁਹਾਨੂੰ ਖੁਦ ਨੂੰ ਪੁਰਜਾ ਖਰੀਦ ਕੇ ਲਿਆਉਣਾ ਪਿਆ, ਕਾਰ ਤੁਹਾਡੀ ਮਹਿੰਗੀ ਹੈ, ਕਰੋੜ ਰੁਪਈਏ ਦੀ ਕਾਰ ਤੁਸੀਂ ਖਰੀਦੀ ਜਾਂ ਲੱਖ ਡਾਲਰ ਦੀ ਕਾਰ ਖਰੀਦੀ, ਦੋ ਲੱਖ ਦੀ ਕਾਰ ਖਰੀਦੀ। ਖੈਰ, ਹੁਣ ਜੇ ਦੋ ਚਾਰ ਹਜ਼ਾਰ ਪੰਜ ਹਜ਼ਾਰ ਡਾਲਰ ਖਰਚਣਾ ਪਿਆ ਜਾਂ ਰੁਪਈਆ ਖਰਚਣਾ ਪਿਆ, ਤੇ ਫੈਸਲਾ ਤੁਹਾਡਾ ਹੈ ਨਾ ਵੀ ਤੁਸੀਂ ਆਫਟਰ ਮਾਰਕੀਟ ਪੁਰਜੇ ਲੈ ਕੇ ਆਉਣੇ ਨੇ ਜਾਂ ਜੈਨੂਅਨ ਪੁਰਜੇ ਲੈ ਕੇ ਆਉਣੇ ਨੇ। ਹਾਂ, ਮਕੈਨਿਕ ਇੱਕ ਗੱਲ ਕਹੇਗਾ, ਉਹ ਕਹੇਗਾ ਵੀ ਜੇ ਜੈਨੂਅਨ ਪੁਰਜਾ ਲੈ ਕੇ ਆਏਗਾ, ਇਹਦੀ ਇੰਨਾ ਲੰਮਾ ਸਮਾਂ ਵਾਰੰਟੀ ਹੈ, ਗਰੰਟੀ ਹੈ, ਪਰ ਜੇ ਆਫਟਰ ਮਾਰਕੀਟ ਲੈ ਲੈ ਕੇ ਆਏਗਾ, ਇਹਦੀ ਗਰੰਟੀ ਨਹੀਂ ਹੈ, ਮਹੀਨਾ ਚੱਲੇ, ਦੋ ਚੱਲੇ, ਸਾਲ ਚੱਲੇ, ਨਾ ਚੱਲੇ। ਦੂਜੀ ਗੱਲ, ਜੇ ਜ਼ਬਰਦਸਤੀ ਕਰਕੇ ਵੀ ਆਫਟਰ ਮਾਰਕੀਟ ਪੁਰਜਾ ਇਹਦੇ ਵਿੱਚ ਪਾਵਾਂਗੇ, ਦੋ ਗੱਲਾਂ ਹੋਣਗੀਆਂ। ਨੰਬਰ ਇੱਕ ਤੇ ਇਹਦੇ ਚੱਲਣ ਦੀ ਗਰੰਟੀ ਨਹੀਂ ਹੈ। ਨੰਬਰ ਦੋ, ਹੋ ਸਕਦਾ ਹੈ ਤੇਰੀ ਕਾਰ ਦੇ ਕੰਪਿਊਟਰ ਨੂੰ ਖਰਾਬ ਕਰ ਦੇਵੇ, ਕਿਉਂਕਿ ਕਾਰਾਂ ਨੇ ਕੰਪਿਊਟਰਾਈਜ਼ਡ, ਨਿੱਕੇ ਨਿੱਕੇ ਸੈਂਸਰ ਲੱਗੇ ਨੇ, ਤੁਸੀਂ ਟਰੈਕ ਚੇਂਜ ਕਰਦੇ ਹੋ, ਕਾਰ ਦੱਸਦੀ ਹੈ। ਤੁਸੀਂ ਧਿਆਨ ਨਹੀਂ ਦੇ ਰਹੇ, ਅਗਲੀ ਕਾਰ ਦੇ ਨੇੜੇ ਤੁਹਾਡੀ ਕਾਰ ਚਲੀ ਗਈ ਤੇ ਐਮਰਜੈਂਸੀ ਬ੍ਰੇਕ ਵੀ ਮਾਰ ਦਿੰਦੀ ਹੈ। ਖੈਰ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਮਝਦਾਰ ਹੋ, ਬਹੁਤ ਕੁਝ ਵੇਖ ਰਹੇ ਹੋ, ਹੰਢਾ ਰਹੇ ਹੋ ਨਵੇਂ ਯੁੱਗ ਦੀਆਂ ਤਕਨੀਕਾਂ ਨੂੰ। ਖੈਰ, ਤੋ ਗੱਲ ਕਰ ਰਿਹਾ ਸਾਂ ਵੀ ਮਕੈਨਿਕ ਕਹੇਗਾ ਵੀ ਹੋ ਸਕਦਾ ਹੈ ਇਹ ਤੇਰੀ ਕਾਰ ਦੇ ਕੰਪਿਊਟਰ ਨੂੰ ਵੀ ਡੈਮੇਜ ਕਰ ਦਵੇ, ਇਹ ਵੀ ਖਤਰਾ ਹੈ ਨਾਲ। ਹੁਣ ਤੁਹਾਡਾ ਫੈਸਲਾ ਹੈ ਨਾ, ਤੁਸੀਂ ਕਹੋਗੇ ਵੇਖੀ ਜਾਏਗੀ, ਆਫਟਰ ਮਾਰਕੀਟ ਪੁਰਜਾ ਪਾ। ਹੁਣ ਜ਼ਿੰਮੇਵਾਰੀ ਵੀ ਤੁਹਾਡੀ ਬਣ ਗਈ, ਕਾਰ ਖਰਾਬ ਹੁੰਦੀ ਹੈ, ਖਰਚਾ ਵੱਧ ਹੁੰਦਾ ਹੈ, ਨਹੀਂ ਹੁੰਦਾ, ਜ਼ਿੰਮੇਵਾਰੀ ਤੁਹਾਡੀ। ਅਗਰ ਜੈਨੂਅਨ ਪਾਉਂਦੇ ਹੋ ਤੇ ਲੰਮਾ ਟਾਈਮ ਚੱਲਣ ਦੀ ਸੰਭਾਵਨਾ ਹੈ। ਉਦਾਹਰਣ ਇੱਕ। ਨੰਬਰ ਦੋ ਦੇ ਉੱਤੇ ਉਦਾਹਰਣ, ਤੁਸੀਂ ਆਪਣੀ ਕਾਰ ਦੇ ਅੰਦਰ ਜਿਹੜਾ ਇੰਜਨ ਆਇਲ ਪਾਉਂਦੇ ਹੋ, ਚੰਗਾ ਪਾਉਂਦੇ ਹੋ, ਪੁਰਜੇ ਪਾਉਂਦੇ ਹੋ, ਚੰਗੇ ਪਾਉਂਦੇ ਹੋ, ਪਰ ਮੇਰਾ ਮਤਲਬ ਇਹ ਜਦੋਂ ਦਿਮਾਗ ਦੇ ਅੰਦਰ ਕੁਝ ਪਾਉਣਾ ਹੁੰਦਾ ਹੈ, ਤੁਹਾਡਾ ਸਰੀਰ ਇਹ ਬੜਾ ਅਮੋਲਕ ਹੈ, ਅਮੋਲਕ ਅੰਗ ਨੇ, ਅਮੋਲਕ ਜ਼ਿੰਦਗੀ ਹੈ, ਇਹਦਾ ਕੋਈ ਬਦਲ ਥੋੜ੍ਹਾ ਹੈ, ਕਿਸੇ ਬਦਲ ਦੇ ਵਿੱਚ ਜ਼ਿੰਦਗੀ ਥੋੜ੍ਹਾ ਮਿਲਦੀ ਹੈ, ਦਿਮਾਗ ਕਿਸੇ ਬਦਲ ਵਿੱਚ ਥੋੜ੍ਹਾ ਮਿਲਦਾ ਹੈ। ਤੇ ਜਿਹਦੇ ਕੋਲ ਨਹੀਂ ਉਹਨੂੰ ਪੁੱਛੋ ਵੀ ਜ਼ਿੰਦਗੀ ਦੀ ਕੀਮਤ ਕੀ ਹੈ, ਦਿਮਾਗ ਦੀ ਕੀਮਤ ਕੀ ਹੈ। ਜਿਹਦੇ ਕੋਲ ਦਿਮਾਗ ਨਹੀਂ, ਰੂੜੀਆਂ ਦੇ ਢੇਰ ਦੇ ਉੱਤੇ ਬੈਠਾ ਰਹਿੰਦਾ ਹੈ ਵਿਚਾਰਾ, ਖਾਂਦਾ ਵੀ ਉੱਥੇ ਹੈ, ਨਾ ਉਹਨੂੰ ਦੁਰਗੰਧੀ ਦਾ ਪਤਾ ਹੈ, ਨਾ ਸੁਗੰਧੀ ਦਾ ਪਤਾ ਹੈ, ਨਾ ਸੌਣ ਦਾ ਪਤਾ ਹੈ, ਨਾ ਮੈਲੇ ਦਾ ਪਤਾ ਹੈ, ਕੁਛ ਵੀ ਨਹੀਂ। ਮੈਲੇ ਕਚੈਲੇ ਵਿੱਚ ਰਹਿੰਦਾ ਹੈ, ਜ਼ਿੰਦਗੀ ਬਰਬਾਦ ਕਰ ਲੈਂਦਾ। ਕਾਰੋਬਾਰ ਤੇ ਕਰਨਾ ਹੀ ਕੀ ਹੈ, ਤਰੱਕੀ ਤੇ ਕਰਨੀ ਕੀ ਹੈ, ਘਰ ਚਲਾਉਣਾ ਵੀ ਨਹੀਂ ਆਉਂਦਾ। ਖੈਰ, ਜਦੋਂ ਤੁਸੀਂ ਆਪਣੇ ਦਿਮਾਗ ਵਿੱਚ ਪਾਉਂਦੇ ਹੋ ਤੇ ਉਦੋਂ ਵੀ ਤੁਹਾਨੂੰ ਸੋਚ ਕੇ ਫੈਸਲਾ ਕਰਨ ਦੀ ਲੋੜ ਹੁੰਦੀ ਹੈ ਵੀ ਮੈਂ ਇਹਦੇ ਵਿੱਚ ਜੈਨੂਅਨ ਚੀਜ਼ ਪਾਵਾਂ ਜਾਂ ਮੈਂ ਇਹਦੇ ਵਿੱਚ ਕੂੜਾ ਕਰਕਟ ਪਾਵਾਂ, ਆਫਟਰ ਮਾਰਕੀਟ ਪਾਵਾਂ। ਅੱਗੇ ਜਾ ਕੇ ਮੈਂ ਕਵਾਂਗਾ, ਗੱਲ ਨੂੰ ਸਿੱਧ ਕਰਾਂਗਾ ਵੀ ਆਫਟਰ ਮਾਰਕੀਟ ਕੀ ਹੈ ਤੇ ਜੈਨੂਅਨ ਕੀ ਹੈ। ਖੈਰ, ਮੈਂ ਗੱਲ ਕਰ ਰਿਹਾ ਸਾਂ, ਇੱਕ ਉਦਾਹਰਨ ਹੋਰ ਤੁਹਾਡੇ ਸਾਹਮਣੇ ਰੱਖਦਿਆਂ ਵੀ ਜੇ ਮੰਨ ਲਓ ਕਿਧਰੇ ਥੋੜ੍ਹੀ ਬਹੁਤੀ ਚਲਦਿਆਂ ਚਲਦਿਆਂ ਸਰੀਰ ਦੇ ਅੰਦਰ ਪ੍ਰੋਬਲਮ ਆਈ, ਹਾਰਟ ਦੀ ਪ੍ਰੋਬਲਮ ਆਈ, ਤੁਸੀਂ ਡਾਕਟਰ ਕੋਲ ਚਲੇ ਗਏ ਤੇ ਡਾਕਟਰ ਨੇ ਇੱਕ ਗੱਲ ਕਹੀ, ਉਹ ਕਹਿਣ ਲੱਗਾ ਵੀ ਹੋ ਸਕਦਾ ਤੈਨੂੰ ਸਟੰਟ ਪਵੇ, ਪਰ ਆਹ ਜਿਹੜਾ ਲੱਖ ਦਾ ਹੈ, ਆਹ ਜਿਹੜਾ ਦੋ ਲੱਖ ਦਾ ਹੈ, ਆਹ ਜਿਹੜਾ ਪੰਜ ਲੱਖ ਦਾ ਹੈ, ਇਹਦੀ ਉਮਰ ਇੰਨੀ ਹੈ, ਇਹਦੀ ਉਮਰ ਇੰਨੀ ਹੈ। ਹੁਣ ਫੈਸਲਾ ਤੁਹਾਡਾ ਹੈ, ਸਰੀਰ ਤੁਹਾਡਾ ਹੈ, ਲਾਈਫ ਤੁਹਾਡੀ ਹੈ। ਡਾਕਟਰ ਨੇ ਕਿਹਾ ਵੀ ਇਹ ਸਟੰਟ ਦੀ ਮੈਂ ਗਰੰਟੀ ਦੇ ਸਕਦਾ ਵੀ ਲਾਈਫ ਟਾਈਮ ਚੱਲੇਗਾ, ਜਿੰਨਾ ਸਮਾਂ ਤੇਰੀ ਉਮਰ ਹੈ, ਦੁਬਾਰਾ ਪਾਉਣ ਦੀ ਵੇਖਣ ਦੀ ਲੋੜ ਨਹੀਂ, ਪਰ ਆਹ ਜਿਹੜਾ ਇਹ ਪੰਜ ਸਾਲ ਬਾਅਦ ਬਦਲਣਾ ਪੈ ਸਕਦਾ ਹੈ, ਦਸ ਸਾਲ ਬਾਅਦ ਬਦਲਣਾ ਪੈ ਸਕਦਾ ਹੈ, ਉਧਰੋਂ ਤੇਰੀ ਉਮਰ ਢਲਦੀ ਜਾਏਗੀ, ਮੇਰਾ ਮਤਲਬ ਕਮਜ਼ੋਰੀ ਆਉਂਦੀ ਜਾਏਗੀ, ਉਧਰੋਂ ਦੁਬਾਰਾ ਚੀਰ ਫਾੜ ਕਰਨੀ ਪਏ ਤੇ ਉਹ ਤੇਰੇ ਵਾਸਤੇ ਚੰਗਾ ਨਹੀਂ ਹੈ। ਮੇਰੀ ਐਡਵਾਈਜ਼ ਹੈ, ਮੇਰੀ ਸਲਾਹ ਹੈ, ਮੈਂ ਰਿਕਮੈਂਡ ਕਰਦਾ ਵੀ ਤੂੰ ਆ ਯੂਜ਼ ਕਰ, ਭਾਵੇਂ ਦੋ ਲੱਖ ਮਹਿੰਗਾ ਹੀ ਹੈ, ਇਹਨੂੰ ਲੈ ਕੇ ਆਪਣੇ ਸਰੀਰ ਵਿੱਚ ਫਿੱਟ ਕਰਵਾ। ਹੁਣ ਮਰਜ਼ੀ ਤੁਹਾਡੀ ਹੈ ਨਾ, ਫੈਸਲਾ ਤੁਹਾਡਾ ਹੈ ਨਾ, ਡਾਕਟਰ ਨੇ ਸਲਾਹ ਦੇਣੀ ਸੀ, ਦੇ ਦਿੱਤੀ। ਇੱਕ ਪਾਸੇ ਜੈਨੂਅਨ ਪਿਆ, ਇੱਕ ਪਾਸੇ ਆਫਟਰ ਮਾਰਕੀਟ ਪਿਆ, ਚੂਜ਼ ਤੁਸੀਂ ਕਰਨਾ ਹੈ, ਵਰਤਣਾ ਤੁਸੀਂ ਹੈ, ਕੀ ਵਰਤਦੇ ਹੋ ਕੀ ਨਹੀਂ। ਖੈਰ, ਸਰੀਰ ਲਈ ਭੋਜਨ ਚੰਗਾ ਜਾਂ ਮੰਦਾ ਵਰਤਣਾ ਹੈ, ਮਰਜ਼ੀ ਤੁਹਾਡੀ ਹੈ। ਇਹਦੇ ਅੰਦਰ ਜ਼ਹਿਰ ਭਰਨਾ ਹੈ, ਅੰਮ੍ਰਿਤ ਭਰਨਾ ਹੈ, ਮਰਜ਼ੀ ਤੁਹਾਡੀ ਹੈ। ਜੇ ਤੁਹਾਡਾ ਗਲਾ ਖਰਾਬ ਹੋਇਆ, ਤੁਹਾਨੂੰ ਜ਼ੁਕਾਮ ਹੋਇਆ, ਤੁਸੀਂ ਸਰੀਰ ਦੀ ਟੁੱਟ ਭੱਜ ਮਹਿਸੂਸ ਕਰ ਰਹੇ ਹੋ, ਤੇ ਸੋਚਣਾ ਨਹੀਂ ਪਏਗਾ ਵੀ ਮੈਂ ਕੱਲ੍ਹ ਦੇ ਭੋਜਨ ਦੇ ਅੰਦਰ ਵਿਆਹ ਦੀ ਪਾਰਟੀ ਵਿੱਚ ਗਿਆ ਸਾਂ, ਕਿਸੇ ਬੱਚੇ ਦੀ ਬਰਥਡੇ ਪਾਰਟੀ ਵਿੱਚ ਗਿਆ ਸਾਂ, ਮੈਂ ਖਾਧਾ ਕੀ।
ਤੁਹਾਨੂੰ ਚੇਤਾ ਆਏਗਾ ਬਈ ਕੱਲ੍ਹ ਮੈਂ ਕੌਫੀ ਪੀ ਰਿਹਾ ਸਾਂ ਤੇ ਫਲਾਣੇ ਬੰਦੇ ਨੇ ਨਾਲ ਹੀ ਪਲੇਟ ਲੈ ਆਂਦੀ ਆਈਸਕ੍ਰੀਮ ਦੀ, ਉਹਨੇ ਮੈਨੂੰ ਆਫਰ ਕੀਤੀ ਤੇ ਮੈਂ ਮਨ੍ਹਾ ਨਹੀਂ ਕੀਤਾ, ਕੌਫੀ ਦਾ ਕੱਪ ਪਾਸੇ ਰੱਖਿਆ ਤੇ ਨਾਲ ਹੀ ਆਈਸਕ੍ਰੀਮ ਖਾਣੀ ਸ਼ੁਰੂ ਕਰ ਦਿੱਤੀ। ਉਹ ਜਿਹੜਾ ਗਰਮ ਸ਼ਰਦ ਹੋ ਕੇ ਮੈਨੂੰ ਜ਼ੁਕਾਮ ਲੱਗ ਗਿਆ, ਮੇਰਾ ਗਲਾ ਖਰਾਬ ਹੋ ਗਿਆ, ਛੋਟਾ ਛੋਟਾ ਬੁਖਾਰ ਵੀ ਨਾਲ ਆ ਗਿਆ। ਹੁਣ ਤੁਹਾਨੂੰ ਸੁਧਾਰ ਕਰਨ ਦੀ ਲੋੜ ਹੈ ਨਾ। ਵੇਖਣਾ ਤੁਸੀਂ ਸੀ ਨਾ ਵੀ ਮੈਂ ਕਿਹੜਾ ਭੋਜਨ ਸਰੀਰ ਨੂੰ ਦੇਣਾ ਹੈ, ਕਿਹਦੇ ਨਾਲ ਮੇਰਾ ਸਰੀਰ ਵਿਗੜ ਸਕਦਾ ਹੈ, ਕਿਹਦੇ ਨਾਲ ਨਹੀਂ ਵਿਗੜ ਸਕਦਾ। ਵੇਖਣਾ ਤੁਸੀਂ ਸੀ। ਖਾਣ ਵਾਸਤੇ ਪਦਾਰਥ ਬਹੁਤ ਹੁੰਦੇ ਨੇ, ਪਰ ਫੈਸਲਾ ਤੁਹਾਡਾ ਹੈ ਕਿਹੜਾ ਚੰਗਾ ਹੈ ਮੇਰੇ ਵਾਸਤੇ, ਕਿਹੜਾ ਮੰਦਾ ਹੈ ਮੇਰੇ ਵਾਸਤੇ। ਮੰਨ ਲਓ ਕਿਸੇ ਨੂੰ ਸ਼ੂਗਰ ਹੈ ਤੇ ਹੁਣ ਵੇਖਣਾ ਨਹੀਂ ਪਏਗਾ ਅਗਰ ਲੱਡੂ, ਜਲੇਬੀਆਂ, ਦੂਜੇ ਤੀਜੇ, ਬਰਫੀ, ਕਾਜੂ ਕਤਲੀ ਬੜਾ ਕੁਝ ਪਿਆ ਹੈ, ਕੇਕ ਪਿਆ ਹੈ, ਚੱਕ ਚੱਕ ਕੇ ਖਾਈ ਜਾਓਗੇ ਤੇ ਤੁਹਾਡੇ ਸਰੀਰ ਵਾਸਤੇ ਡੇਂਜਰਸ ਹੈ। ਫੈਸਲਾ ਤੁਹਾਡਾ ਹੈ ਨਾ। ਤੁਹਾਡੇ ਵਾਸਤੇ ਉਹੀ ਮਿੱਠਾ ਅੱਜ ਦੇ ਦਿਨ ਆਫਟਰ ਮਾਰਕੀਟ ਹੈ, ਤੁਹਾਡੇ ਵਾਸਤੇ ਉਹ ਸ਼ੁੱਧ ਨਹੀਂ ਹੈ, ਤੁਹਾਡੇ ਵਾਸਤੇ ਉਹ ਚੰਗਾ ਨਹੀਂ ਹੈ। ਹੁਣ ਮੈਂ ਜਿਹੜੀ ਗੱਲ ਕਰਨ ਲੱਗਾ ਅਖੀਰ ਦੇ ਉੱਤੇ, ਕੱਚੇ, ਘਟੀਆ ਤੇ ਬੇਅਕਲ ਮਕੈਨਿਕਾਂ ਕੋਲੋਂ ਅਸੀਂ ਆਪਣੇ ਦਿਮਾਗ ਦਾ ਇਲਾਜ ਕਰਾ ਰਹੇ ਹਾਂ। ਮੈਂ ਪਹਿਲਾਂ ਗੱਲ ਕੀਤੀ ਸੀ ਵੀ ਦਿਮਾਗ ਵਿੱਚ ਪਾ ਕੀ ਰਹੇ ਹਾਂ, ਆਫਟਰ ਮਾਰਕੀਟ ਜਾਂ ਸ਼ੁੱਧਤਾ। ਅਸੀਂ ਕੂੜਾ ਕਰਕਟ ਪਾ ਰਹੇ ਹਾਂ ਜਾਂ ਸ਼ੁੱਧ ਗਿਆਨ ਪਾ ਰਹੇ ਹਾਂ? ਤੇ ਸ਼ੁੱਧ ਗਿਆਨ ਬਣਦਾ ਕਿੱਥੇ ਹੈ, ਸ਼ੁੱਧ ਗਿਆਨ ਮਿਲਦਾ ਕਿੱਥੋਂ ਹੈ? ਉਹ ਇੱਕੋ ਇੱਕ ਹੀ ਜਗ੍ਹਾ ਹੈ, ਉਹਦਾ ਨਾਂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜਿਹੜਾ ਘਟੀਆ ਗਿਆਨ ਕਿੱਥੋਂ ਮਿਲਦਾ ਹੈ? ਸੂਰਜ ਪ੍ਰਕਾਸ਼ ਵਿੱਚ ਭਰਿਆ ਪਿਆ ਹੈ, ਦਸਮ ਗ੍ਰੰਥ ਵਿੱਚ ਭਰਿਆ ਪਿਆ ਹੈ, ਹੋਰ ਤਰ੍ਹਾਂ ਤਰ੍ਹਾਂ ਦੇ ਕੂੜਾ ਕਰਕਟ ਗ੍ਰੰਥਾਂ ਦੇ ਅੰਦਰ ਭਰਿਆ ਪਿਆ ਹੈ। ਕਈਆਂ ਦੇ ਗਿੱਟੇ ਤੇ ਲੱਗਣੀ ਗੱਲ ਵੀ ਕੂੜਾ ਕਰਕਟ ਕਿਉਂ ਕਹਿ ਰਿਹਾ। ਜਿਸ ਗ੍ਰੰਥ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਤੋਹੀਨ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨੀਚਾ ਵਿਖਾਉਣ ਦਾ ਯਤਨ ਹੋਵੇ, ਉਹਨੂੰ ਕੂੜਾ ਕਰਕਟ ਨਾ ਕਹੀਏ ਤੇ ਕੀ ਕਹੀਏ? ਤੁਹਾਡੇ ਲਈ ਹੋਏਗਾ ਮਹਾਨ, ਸਾਡੇ ਲਈ ਉਹ ਕੂੜਾ ਕਰਕਟ ਹੀ ਹੈ। ਖੈਰ ਉਹ ਇੱਕ ਵੱਖਰਾ ਵਿਸ਼ਾ ਹੈ। ਤੁਸੀਂ ਕੱਚੇ ਤੇ ਘਟੀਆ ਮਕੈਨਿਕਾਂ ਕੋਲ ਜਾ ਰਹੇ ਹੋ। ਕਾਰ ਤੁਹਾਡੀ ਮਹਿੰਗੀ ਹੈ, ਲਾਈਫ ਤੁਹਾਡੀ ਮਹਿੰਗੀ ਹੈ, ਬੜੀ ਕੀਮਤੀ ਹੈ, ਪਰ ਜਾ ਕਿਹਦੇ ਕੋਲ ਰਹੇ ਹੋ ਇਹਦਾ ਇਲਾਜ ਕਰਾਉਣ ਵਾਸਤੇ? ਪਖੰਡੀ ਸਾਧਾਂ ਦੇ ਕੋਲ, ਪਖੰਡੀ ਮਕੈਨਿਕਾਂ ਦੇ ਕੋਲ, ਪਖੰਡੀ ਲੁੱਚੇ ਲਫੰਗੇ ਬਲਾਤਕਾਰੀ ਆ ਪਖੰਡੀ ਲਾਣੇ ਦੇ ਕੋਲ, ਉਹਨਾਂ ਕੋਲ ਜਾ ਰਹੇ ਹੋ। ਤੇ ਉਹ ਤੁਹਾਡਾ ਇਲਾਜ ਕਿਵੇਂ ਕਰਦੇ ਨੇ? ਕੱਚੀਆਂ ਧਾਰਨਾ ਤੁਹਾਡੇ ਵਿੱਚ ਭਰਦੇ ਨੇ। ਉਹ gurbani ਦੀ ਪੰਕਤੀ ਚੱਕ ਕੇ ਤੁਹਾਡੇ ਕੰਨਾਂ ਵਿੱਚ ਪਾਉਣਗੇ ਜਿਸ ਪੰਕਤੀ ਦੇ ਅੰਦਰ ਕਿਸੇ ਸਾਧੂ ਦੀ ਮਹਿਮਾ ਦਾ ਜ਼ਿਕਰ ਹੋਏਗਾ। ਗੁਰੂ ਨਾਲੋਂ ਤੋੜ ਕੇ ਸਾਧੂ ਦੀ ਮਹਿਮਾ ਦੇ ਨਾਲ ਜੋੜਿਆ ਜਾ ਰਿਹਾ ਹੈ। ਫੈਸਲਾ ਤੁਹਾਡਾ ਸੀ ਨਾ ਵੀ ਇਹ ਗਿਆਨ ਐਕਸੈਪਟ ਕਰੀਏ ਜਾਂ ਨਾ ਕਰੀਏ। ਪੁਰਜੇ ਲੈਣ ਜਾਂਦੇ ਹੋ, ਫੈਸਲਾ ਤੁਹਾਡਾ ਹੈ ਨਾ ਇਹਨੂੰ ਐਕਸੈਪਟ ਕਰੀਏ ਨਾ ਕਰੀਏ।
ਭੋਜਨ ਪਿਆ ਹੈ, ਖਾਣ ਲੱਗੇ ਐਕਸੈਪਟ ਕਰਦੇ ਹੋ, ਨਹੀਂ ਕਰਦੇ, ਉਹ ਫੈਸਲਾ ਤੁਹਾਡਾ ਹੈ ਨਾ। ਜੁੱਤੀ ਕੱਪੜਾ ਖਰੀਦਣ ਲੱਗੇ ਫੈਸਲਾ ਤੁਹਾਡਾ ਹੁੰਦਾ ਹੈ, ਮੈਂ ਆਹ ਖਰੀਦਣੀ ਆ ਨਹੀਂ ਖਰੀਦਣੀ, ਭਾਵੇਂ ਮਹਿੰਗੀ ਜੁੱਤੀ ਹੋਵੇ, ਪਰ ਜੇ ਤੁਹਾਡੇ ਪੈਰਾਂ ਨੂੰ ਤੰਗ ਕਰਦੀ ਏ, ਛਾਲੇ ਕਰੇਗੀ, ਨਹੀਂ ਖਰੀਦਦੇ, ਤੁਸੀਂ ਛੱਡ ਦਿੰਦੇ ਹੋ, ਭਾਵੇਂ ਉਹ ਤੁਹਾਨੂੰ ਫ੍ਰੀ ਵਿੱਚ ਵੀ ਮਿਲੇ। ਪਰ ਕੱਚਾ ਗਿਆਨ, ਕਚਰੋੜ ਗਿਆਨ, ਘਟੀਆ ਗਿਆਨ, ਕੂੜਾ ਕਰਕਟ ਆਪਣੇ ਦਿਮਾਗ ਵਿੱਚ ਕਿਉਂ ਪਵਾ ਲੈਂਦੇ ਆ? ਪਤਾ ਕਿਉਂ ਪਵਾ ਲੈਂਦੇ ਹੋ? ਕਿਉਂਕਿ ਗੱਡੀ ਬਾਰੇ ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਹੈ, ਸਮਝ ਹੈ ਵੀ ਆਹ ਪੁਰਜਾ ਖਰਾਬ ਕਰੇਗਾ, ਆਹ ਚੱਲੇਗਾ। ਭੋਜਨ ਬਾਰੇ ਥੋੜ੍ਹੀ ਬਹੁਤੀ ਸਮਝ ਹੈ, ਆਪਣੇ ਬਾਰੇ ਸਮਝ ਨਹੀਂ ਹੈ, gurbani ਬਾਰੇ ਸਮਝ ਨਹੀਂ ਹੈ। ਤੁਹਾਡੇ ਵਾਸਤੇ ਉਹੀ gurmat ਹੈ ਜੋ ਸਾਧਾਂ ਨੇ ਚਿਮਟੇ ਵਜਾ ਕੇ ਤੁਹਾਡੇ ਪੱਲੇ ਪਾ ਦਿੱਤੀ, ਤੁਹਾਡੇ ਲਈ ਉਹੀ gurmat ਹੈ। ਤੋ ਖੈਰ, ਅਸਲ ਸ਼ੁੱਧ ਤੇ ਸਹੀ ਪੁਰਜੇ ਜਿਹੜੇ ਮਿਲਦੇ ਨੇ ਦਿਮਾਗ ਨੂੰ ਤੰਦਰੁਸਤ ਰੱਖਣ ਵਾਸਤੇ, ਉਹ ਮਿਲਦੇ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ, ਜਿਹਨੂੰ ਤੁਸੀਂ ਨਾ ਆਪ ਪੜ੍ਹਦੇ ਹੋ, ਨਾ ਸਮਝਦੇ ਹੋ, ਨਾ ਆਪਣੇ ਤੇ ਅਪਲਾਈ ਕਰਦੇ ਹੋ। ਫਿਰ ਜਦੋਂ ਸਮਝ ਵੀ ਨਹੀਂ, ਫਿਰ ਜਦੋਂ ਉਹ ਪੁਰਜਿਆਂ ਦੀ ਅਸਲ ਮਹੱਤਤਾ ਦਾ ਪਤਾ ਵੀ ਨਹੀਂ, ਤੇ ਫਿਰ ਜਿਹੜੇ ਆਫਟਰ ਮਾਰਕੀਟ ਪੁਰਜੇ ਹੁੰਦੇ ਨਾ ਸਾਧਾਂ ਦੇ ਕੋਲ, ਉਹ ਚੱਕ ਕੇ ਤੁਹਾਡੇ ਵਿੱਚ ਫਿੱਟ ਕਰ ਦਿੰਦੇ ਨੇ, ਤੁਹਾਡੇ ਦਿਮਾਗ ਵਿੱਚ ਭਰ ਦਿੰਦੇ ਨੇ, ਤੁਸੀਂ ਸਾਧਾਂ ਦੇ ਖੁਰੜੇ ਕੁੱਟਣੇ ਸ਼ੁਰੂ ਕਰ ਦਿੰਦੇ ਹੋ, ਜਿਸ ਕਰਕੇ ਜ਼ਿਹਨੀ ਤੌਰ ਦੇ ਉੱਤੇ ਤੁਸੀਂ ਬਿਮਾਰ ਹੋ ਜਾਂਦੇ ਹੋ। ਤੇ ਅੱਜ ਦਾ ਮਨੁੱਖ, ਐਡਵਾਂਸ ਸਦੀ ਦਾ ਮਨੁੱਖ ਜ਼ਿਹਨੀ ਤੌਰ ਦੇ ਉੱਤੇ ਬਿਮਾਰ ਹੀ ਮਿਲਦਾ ਹੈ। ਆਫਟਰ ਮਾਰਕੀਟ ਪਖੰਡੀ ਸਾਧਾਂ ਦੀ ਹੈ, ਆਫਟਰ ਮਾਰਕੀਟ ਪਖੰਡੀ ਸਾਧਾਂ ਦਾ ਗਿਆਨ ਹੈ, ਆਫਟਰ ਮਾਰਕੀਟ ਝੂਠ ਤੇ ਗੱਪ ਕਹਾਣੀਆਂ ਨੇ, ਜਿਹਦੇ ਨਾਲ ਤੁਸੀਂ ਅਪਸੈਟ ਹੋ ਜਾਂਦੇ ਹੋ, ਕਿਉਂਕਿ ਪਹਿਲਾਂ ਉਹਨਾਂ ਨੂੰ ਐਕਸੈਪਟ ਕਰ ਲਿਆ ਹੁੰਦਾ ਹੈ, ਪ੍ਰਵਾਨ ਕਰ ਲਿਆ ਹੁੰਦਾ ਹੈ। ਤੋ ਜੇ ਆਪਣੇ ਦਿਮਾਗ ਦਾ ਸਹੀ ਇਲਾਜ ਕਰਨਾ ਚਾਹੁੰਦੇ ਹੋ, ਦਿਮਾਗ ਵਿੱਚ ਸਹੀ ਗਿਆਨ ਭਰਨਾ ਚਾਹੁੰਦੇ ਹੋ, ਤਰਜ਼ੇ ਜ਼ਿੰਦਗੀ ਨੂੰ ਸਹੀ ਚਾਲ ਦੇਣੀ ਚਾਹੁੰਦੇ ਹੋ, ਸਹੀ ਢਾਲ ਦੇਣੀ ਚਾਹੁੰਦੇ ਹੋ, ਸਹੀ ਰੰਗਤ ਦੇਣੀ ਚਾਹੁੰਦੇ ਹੋ, ਇਹਨੂੰ ਸੁਰ ਤਾਲ ਦੇਣਾ ਚਾਹੁੰਦੇ ਹੋ, ਆਨੰਦ ਲੈਣਾ ਚਾਹੁੰਦੇ ਹੋ, ਸਕੂਨ ਲੈਣਾ ਚਾਹੁੰਦੇ ਹੋ, ਇੱਕੋ ਇੱਕ ਰਾਹ ਹੈ, ਇੱਕੋ ਇੱਕ ਜਗ੍ਹਾ ਹੈ, ਗੁਰੂ ਗ੍ਰੰਥ ਸਾਹਿਬ ਜੀ। ਛੱਡ ਦਿਓ ਇਹਨਾਂ ਪਖੰਡੀਆਂ ਦਾ ਖਹਿੜਾ। ਇਹ ਸਾਰੇ ਦੇ ਸਾਰੇ ਝੂਠੇ ਮਕੈਨਿਕ ਨੇ, ਆਫਟਰ ਮਾਰਕੀਟ ਪੁਰਜੇ ਨੇ ਜੋ ਤੁਹਾਡੇ ਵਿੱਚ ਫਿੱਟ ਕਰਦੇ ਨੇ, ਤੁਹਾਡੇ ਦਿਮਾਗ ਭ੍ਰਿਸ਼ਟ ਹੋ ਜਾਂਦੇ ਨੇ, ਵਿਗੜ ਜਾਂਦੇ ਨੇ, ਤੁਹਾਡੇ ਕੰਪਿਊਟਰ ਵਿਗੜ ਜਾਂਦੇ ਨੇ। ਤੋ ਖੈਰ, ਵਿਗੜੇ ਹੋਏ ਕੰਪਿਊਟਰ ਦੇ ਨਾਲ ਫਿਰ ਕਰਦੇ ਕੀ ਹੋ ਤੁਸੀਂ? ਸੱਚ ਬੋਲਣ ਵਾਲਿਆਂ ਦੇ ਵਿਰੋਧੀ ਬਣ ਜਾਂਦੇ ਹੋ। ਤੇ ਜਦੋਂ ਸੱਚ ਬੋਲਣ ਵਾਲਿਆਂ ਦੇ ਵਿਰੋਧੀ ਬਣਦੇ ਹੋ, it means ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਕਿਸੇ ਨਾ ਕਿਸੇ ਰੂਪ ਵਿੱਚ ਵਿਰੋਧੀ ਬਣ ਜਾਂਦੇ ਹੋ। ਆਫਟਰ ਮਾਰਕੀਟ ਨਹੀਂ, ਜੈਨੂਅਨ ਪੁਰਜਾ ਤੁਹਾਡੇ ਦਿਮਾਗ ਨੂੰ ਚਾਹੀਦਾ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।